ਉਹਨਾਂ ਨੇ ਖਰਚੇ ਆ ਜੀ 6998 ਆਉਂਦੇ ਫੰਡ ਚ ਇੱਕ ਖਰਚੇ ਉਹਨਾਂ ਨੇ ਸੀਰੀਅਲ ਨੰਬਰ 296 ਦੇ 1512 ਰੁਪਏ ਹੁਣ ਦੇਖ ਲਓ 1512 ਰੁਪਏ ਦੇ ਤਾਂ ਕੋਈ ਨਾ ਕੈਂਚੀ ਆਈ ਹੋਵੀ ਜਾਂ ਵੱਧ ਤੋਂ ਵੱਧ ਕੋਈ ਨਾ ਕੋਈ ਉਹ ਕੁਛਰੇ ਡਾਕਟਰ ਨੈਪਕਿੰਜੇ ਵਰਤਦੇ ਉਹ ਆਏ ਹੋਣਗੇ ਹੁਣ ਇਹਦਾ ਰੋੜਾ ਸਾਹਿਬ ਦਰਸ਼ਨ ਮੇਰੇ ਕੋਲ ਤਾਂ ਜੋ ਕੁਝ ਉਹਨਾਂ ਨੇ ਖਰਚੇ ਆ ਉਹ ਸੀਰੀਅਲ ਵਾਈਜ਼ ਆ ਸਭ ਕੁਝ ਸੋ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀਰਾਂ ਨੂੰ ਵੀ ਤੇ ਲੁਧਿਆਣਾ ਵਿੱਚ ਵੈਸਟ ਵਾਲਿਆਂ ਨੂੰ ਵੀ ਕਿ ਯਾਰ ਜਿਹੜੇ ਬੰਦੇ ਲੱਖਾਂ ਰੁਪਏ ਦੇ ਇਸ਼ਤਿਹਾਰ ਲਾ ਰਹੇ ਆ ਲੱਖਾਂ ਰੁਪਏ ਕਿ ਉਹਨਾਂ ਨੇ ਉਧਰ ਦੇ ਲਾਏ ਨੇ ਆ ਬੋਰਡ ਨੀਲੇ ਕੀਤੇ ਪਏ ਆ ਉਹਨਾਂ ਨੇ ਸਾਰੇ ਨੀਲੇ ਪੀਲੇ ਦੇ ਉਹ ਬੰਦੇ ਆਪ ਦੇ ਜਿਹੜੇ ਉਹਨਾਂ ਕੋਲ ਪੈਸਾ ਸੀ ਉਹਨਾਂ ਕੰਮਾਂ ਵਾਸਤੇ ਉਸ ਪੈਸੇ 'ਚੋ ਦੇਖ ਲਓ ਪਿਛਲੇ 3 ਸਾਲਾਂ 'ਚ ਉਹਨਾਂ ਨੇ ਕੀ ਖਰਚੇ ਆਨ ਰਿਕਾਰਡ ਸਰਕਾਰ ਦਾ ਪੈਸਾ ਪੰਜੀ ਕਦਾ ਖਰਚੇ 43% ਪੈਸੇ ਨਹੀਂ ਖਰਚੇਗੇ ਲੈ ਹੋਰ ਕੋਈ ਹੁੰਦਾ ਨਾ ਆਸ਼ੂ ਵਰਗਾ ਐ ਫੰਡ ਹੁੰਦਾ ਕਿ ਉਹਨੂੰ ਸਾਰਾ ਲਧਾੜੇ ਵੇਸਟ ਤੇ ਲੱਗੇ ਹੋਣੇ ਸੀ ਪੈਸੇ ਤੈਨ ਦਿਖਣੇ ਸੀ ਕਿ ਜਿਹੜੇ ਜਿਹੜੇ ਕੰਮ ਰੰਜ ਸਾਰੇ ਹੋਣੇ ਸੀ ਵੀ ਉਹ ਰੋੜਾ ਸਾਹਿਬ ਤੋਂ ਤਾਂ ਪੈਸੇ ਨਹੀਂ ਖਰਚੇਗੇ ਵਾਦੇ ਕਿੱਡੇ ਕਿੱਡੇ ਇਸ਼ਤਿਹਾਰਾਂ ਚ ਕਰੀ ਜਾਂਦੇ ਆ ਨੈਗੇਟਿਵ ਕੈਂਪੇਨ ਚਲਾ ਰਿਹਾ ਨਾ ਗੁੱਸਾ ਨਾ ਹੰਕਾਰ ਜਦੋਂ ਕਰਨਾ ਹੀ ਕੱਖ ਨਹੀਂ ਗੁੱਸਾ ਵੀ ਨਹੀਂ ਆਉਣਾ ਘਰ ਵੀ ਨਹੀਂ ਆਉਣਾ ਜੋ ਕੰਮ ਹੀ ਨਹੀਂ ਕਰਨਾ ਕਿਸੇ ਨੂੰ ਮਿਲਣਾ ਹੀ ਨਹੀਂ ਤੇ ਕਾਹਦਾ ਗੁੱਸਾ ਤੇ ਕਾਹਦਾ ਘਰ ਸੋ ਉਹਨਾਂ ਨੇ ਇਹ ਮੈਂ ਤਾਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਰੋੜਾ ਸਾਹਿਬ ਇਜ਼ ਨਾਟ ਅ ਨਿਊ ਕੈਂਡੀਡੇਟ ਕਰੋੜਾ ਸਾਹਿਬ ਨੂੰ ਪੰਜਾਬ ਵੱਲੋਂ ਐਮਪੀ ਬਣਾਇਆ ਗਿਆ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ ਐਮਐਲਏ ਨੇ ਬਣਾਇਆ ਉਹਨਾਂ ਨੇ ਪਿਛਲੇ ਸਮੇਂ 'ਚ ਆਪ ਦੀ ਕਾਰਜਕਾਰੀ ਕੀ ਆ ਰੋੜਾ ਸਾਹਿਬ ਦੀ ਉਹ ਤੁਹਾਨੂੰ ਦੱਸਣੇ ਸੋ ਬਿਲਕੁਲ ਗਲਤ ਬਾਤਾਂ ਜਿਹੜਾਂ ਦੀ ਲੋੜ ਦੀ ਤਾਂ ਕਿ ਲੁਧਿਆਣਾ ਵੈਸਟ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਨਾ ਕਿ ਭਰਾਓ ਇੱਕ ਨਰੇਟਿਵ ਉਹ ਸਰਕਾਰ ਬਣਾ ਰਹੀ ਹੈ ਕਿ ਰੋਣਾ ਸਾਹਿਬ ਨੂੰ ਅਸੀਂ ਡਿਪਟੀ ਸੀਐਮ ਬਣਾਵਾਂਗੇ ਜਾਂ ਮੰਤਰੀ ਬਣਾਵਾਂ ਮੈਨੂੰ ਇੱਕ ਬੇਨਤੀ ਹੈ ਪਿਛਲੇ ਸਾਢੇ 3 ਸਾਲਾਂ 'ਚ ਉਹ ਜਿੰਨੇ ਮੰਤਰੀ ਐ ਉਹਨਾਂ ਨੂੰ ਦੇਖ ਲਓ ਉਹਨਾਂ ਦਾ ਵਿਚਾਰਿਆਂ ਦਾ ਕੀ ਹਾਂ ਕੀ ਕੀ ਉਹਨਾਂ ਦੀਆਂ ਪ੍ਰਾਪਤੀਆਂ ਪਟਾਰੂ ਚੱਕ ਸਾਹਿਬ ਦੀ ਕੀ ਪ੍ਰਾਪਤੀ ਜਾਂ ਸਰਾਰੀ ਸਾਹਿਬ ਦੀ ਕੀ ਪ੍ਰਾਪਤੀ ਹੈ ਜਾਂ ਉਹ ਕਿਹੜੇ ਸੀ ਉਹ ਜਲੰਧਰ ਵਾਲੇ ਯਾਰ ਬੁਲਕਨ ਸਿੰਘ ਉਹਨਾਂ ਦੀ ਕੀ ਪ੍ਰਾਪਤੀ ਹੈ ਜਾਂ ਹੋਰ ਕਿਸੇ ਦੀ ਕੀ ਪ੍ਰਾਪਤੀ ਹੈ ਸੋ ਮੇਰਾ ਜਾਣ ਤੋਂ ਭਾਵੇਂ ਜਿਹੜੇ ਅੱਗੇ 18 15 ਮਨਿਸਟਰ ਤੁਰੇ ਫਿਰਦੇ ਆ ਸਾਢੇ ਦਿਨ ਸਾਲਾਂ ਚ ਉਹਨਾਂ ਦੀ ਉਹਨਾਂ ਦੀ ਕੀ ਪ੍ਰਾਪਤੀ ਤੇ ਸਾਹ ਜਰੂਰਾ ਸਾਹਿਬ ਦੀ ਕੀ ਪ੍ਰਾਪਤੀ ਹੋ ਜਾਣੀ ਸੋ ਮੇਰੀ ਬੇਨਤੀ ਹੈ ਲੁਧਿਆਣੇ ਦੇ ਵੈਸਟੋ ਵਾਲਿਆਂ ਨੂੰ ਕਿ ਇਹ ਪਾਰਟੀ ਸਿਰਫ ਛਧਾਂ ਵਾਲੀ ਪਾਰਟੀ ਹੈ ਇਹ ਪਾਰਟੀ ਸਿਰਫ ਗਲਤ ਪ੍ਰਚਾਰ ਕਰਨ ਵਾਲੀ ਪਾਰਟੀ ਹੈ ਇਹ ਜੇ ਇਹ ਪਾਰਟੀ ਦੇ ਅੱਗੇ ਟੋਪੀ ਪਾ ਕੇ ਟੋਪੀਆਂ ਪਾਪਾ ਫਿਰਦੇ ਹੁੰਦੇ ਸੀ ਹੁਣ ਕਿਹਦੇ ਸਰ ਤੇ ਕਦੀ ਟੋਪੀ ਦੇਖੀ ਕਿਸੇ ਦੇ ਗੱਲ 'ਚ ਕਦੀ ਮਫਲਰ ਦੇਖਿਆ ਹੁ ਠੀਕ ਹੈ ਤੇ ਇਹ ਟੋਪੀਆਂ ਪਾਪਾ ਫਿਰਦੇ ਸੀ ਤੇ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹ ਜੀ ਟੋਪੀ ਕੋਈ ਪੰਜਾਬ ਦੇ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਪਿਛਲੇ 3.5 ਸਾਲਾਂ ਤੋਂ ਉਹਨਾਂ ਨਾਲ ਹੋਇਆ ਕੀ ਹੈ ਸੋ ਇਸ ਕਰਕੇ ਸਾਰਾ ਤੇ ਸਾਰਾ ਜੋਰ ਟੇਟੇ ਦਾ ਸਿੱਧੇ ਤਰੀਕੇ ਨਾਲ ਕੇਜਰੀਵਾਲ ਸਾਹਿਬ ਨੂੰ ਪਾਰਲੀਮੈਂਟ ਭੇਜਵਾਂ ਦਾ ਹੋ ਰਿਹਾ ਸੋ ਲੁਧਿਆਣਾ ਵੈਸਟ ਵਾਲਿਓ ਬੇਨਤੀ ਹੈ ਜੇ ਰੋਣਾ ਸਾਹਿਬ ਨੂੰ ਵੀ ਅੰਦਰਵਾੜ ਕੇ ਕੱਲਿਆਂ ਨੂੰ ਪੁੱਛ ਲੋ ਨਾ ਕਿ ਤੁਸੀਂ ਜਿੰਨਾ ਉਹਨਾਂ ਕਹਿੰਦਾ ਮੈਂ ਨਹੀਂ ਜਿੰਨਾ ਮੈਂ ਤਾਂ ਐਮਪੀ ਠੀਕ ਜੇ ਕੱਲਿਆਂ ਨੂੰ ਪੁੱਛੋ ਨਿੱਕੀ ਜੀ ਗੱਲ ਹੈ ਜੇ ਕਿਸੇ ਕੋ ਘਾਰ ਦੀ ਚਾਬੀ ਹੋਵੇ ਨਵੀਂ ਘਾਰ ਦੀ ਤੋਂ ਤੋਂ ਖੋਗੋ ਨੂੰ ਔਟੋ ਰਿਕਸ਼ੇ ਦੀ ਚਾਪੀ ਦੇ ਦੋ ਤਾਂ ਖੁਸ਼ ਹੋਊਗਾ ਕਿ ਨਾਰਾਜ਼ ਹੋਊਗਾ ਸੋ ਕੇਜਰੀਵਾਲ ਸਾਹਿਬ ਤੇ ਧੱਕੇ ਨਾਲ ਲੜਾਇਆ ਨਾ ਤੇ ਜਿੰਨਾਂ ਨੂੰ ਲੜਾਇਆ ਇਹਨਾਂ ਦੇ ਕੈਂਡੀਡੇਟ ਉਹਨਾਂ ਦੀਆਂ ਪ੍ਰਾਪਤੀਆਂ ਜੋ ਹੈਗੀਆਂ ਕਿਉਂਕਿ ਦੇਖੋ ਐਮਪੀ ਛੋਟੀ ਗੱਲ ਨਹੀਂ ਹੁੰਦੀ 18 ਕਰੋੜ ਰੁਪਈਆ ਹੁਣ ਤੱਕ ਇਹਨਾਂ ਨੂੰ ਫੰਡ ਮਿਲਿਆ ਤੇ ਜਿਨ੍ਹਾਂ ਨੂੰ ਲੜਾ ਰਹੇ ਆ ਉਹਨਾਂ ਦੀਆਂ ਗਾਂ ਤੋਂ ਉਹਨਾਂ ਪ੍ਰਾਪਤੀਆਂ ਦੱਸ ਰਹੀਆਂ ਕਿ ਤੁਸੀਂ ਉਹਨਾਂ ਤੋਂ ਕੀ ਉਮੀਦ ਕਰ ਸਕਦੇ ਕਿਉਂਕਿ ਜਾਦੂ ਕਰਨਗੇ ਕਿਸੇ ਗੱਲ ਤੇ ਉਹਨਾਂ ਨੇ ਬੋਲਣਾ ਨਹੀਂ ਸੋ ਮੇਰੀ ਬੇਨਤੀ ਹੈ ਤੁਹਾਨੂੰ ਵੀ ਵੀਰਾਂ ਨੂੰ ਕਿ ਯਾਰ ਫੇਰ ਨਾ ਠੱਗੇ ਜਾਇਓ ਫੇਰ ਨਾ ਗੱਲਾਂ ਚ ਆ ਜਿਓ ਤੇ ਕਈ ਵਾਰੀ ਨਾ ਇੱਕ ਇੱਕ ਨਰਿੱਟੇ ਭੁਲਾਉਂਦੇ ਆ ਜਿਹੜੇ ਆਮ ਲਿਖਦੇ ਆ ਕਿ ਆਪਦੀ ਸਰਕਾਰ ਤੇ ਆਪ ਦਾ ਐਮਐਲਏ ਮੇਰੀ ਇੱਕ ਬੇਨਤੀ ਹੈ ਕਿ 92 ਤੁਰੇ ਫੰਦੇ ਆ ਤੇ ਕੋਈ ਕਸਰ ਆਪਦੇ ਐਮਐਲਏ ਦੀ ਤੁਸੀਂ ਪਰਸਵਾਲੇ ਵੀਰ ਨੇਦਰ ਕਾ ਆਪਦੇ ਐਮਐਲਏ ਦਾ ਕੋਈ ਨਾ ਕੋਈ ਕੰਮ ਦਿਖਾ ਦਿੰਨੇ ਹੋ ਪੰਜਾਬ ਦੇ ਲੋਕਾਂ ਦੇ ਹੱਥ ਖੜੇ ਹੋਏ ਪਏ ਕੋਰ ਤੋਂ ਕੀ ਕਰਾਉਣਾ ਪੰਜਾਬ ਦੇ ਲੋਕਾਂ ਨੂੰ ਸੋਚ ਕਰਕੇ ਅਗਲੀ ਫੈਨਤੀ ਆ ਕਿ 1.5 ਸਾਲਾਂ ਦੇ ਚੰਸੇ ਚ ਨਾ ਆਇਓ ਜਿਹੜਾ ਨਰੇਟਿਵ ਬਣਾ ਰਹੇ ਆ ਇਹ ਕਿ ਸਾਡੇ ਜਿਹੜੇ ਛੋਟੇ ਸ਼ਹਿਰ ਉਥੇ ਸੇਠ ਦੀ ਚੋਰੀ ਹੋ ਗਈ ਅੱਜ ਕੱਲ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ ਆਮ ਹੀ ਦੁਕਾਨਾਂ ਭੰਨ ਲੈਂਦੇ ਤੁਸੀਂ ਸਾਰਿਆਂ ਨੇ ਦੇਖਿਆ ਤੇ ਮੇਰੇ ਸ਼ਹਿਰ ਚ ਫਰੀਦਕੋਟ ਮੇਰਾ ਸੇਠ ਸੀ ਬੜਾ ਨੇੜੇ ਧਰਿਆਨੇ ਦੀ ਛੋਟੀ ਦੁਕਾਨ ਸੀ ਉਹਦੇ ਚੋਰੀ ਹੋ ਗਈ ਤੇ ਸਾਰਾ ਸ਼ਹਿਰ ਪਤਾ ਲੈਣ ਚਲੇ ਗਿਆ ਜਿਵੇਂ ਸਾਡੇ ਛੋਟੇ ਸ਼ਹਿਰਾਂ ਵਿੱਚ ਰਿਵਾਜ ਹੁੰਦਾ ਕਿ ਪਤਾ ਲੈ ਕੇ ਆਓ ਯਾਰ ਚੋਰੀ ਹੋ ਗਈ ਤੇ ਹੁਣ ਉਹਦੇ ਵਿਚਾਰੇ ਤੇ ਬਦਾਮ ਰੱਖੇ ਸੀ ਕਾਜੂ ਰੱਖੇ ਸੀ मूंगਫਲੀ ਰੱਖੀ ਸੀ ਤੇ ਪੰਜਾਬੀਆਂ ਦੀ ਆਦਤ ਹੁੰਦੀ ਹੈ ਕਿ ਜਿਹੜਾ ਜਾਵੇ ਸੇੜਜੀ ਬੜਾ ਮੜਾ ਹੋਇਆ ਤੇ ਤੂੰ ਬਦਾਮੂਹ ਚ ਪਾ ਲੈ ਹੋਰ ਕੋਈ ਆਵੇ ਸੇੜਜੀ ਬੜਾ ਮੜਾ ਹੋਇਆ ਤੂੰ मूंगਫਲੀ ਦੇ ਦਾਣੇ ਮੂੰਹ ਚ ਪਾ ਲੈ ਤੇ ਸ਼ਾਮ ਨੂੰ ਮੈਂ ਵੀ ਪਤਾ ਲੈਣ ਚਲੇ ਗਿਆ ਤੇ ਮੈਂ ਵੀ ਕਿਹਾ ਮੈਂ ਕਹਿਆ ਸਣ ਜੀ ਯਾਰ ਬੜਾ ਨੁਕਸਾਨ ਹੋਇਆ ਬੜਾ ਅਫਸੋਸ ਹੋਇਆ ਤੇ ਮੈਂ ਵੀ ਕਾਜੂ ਚੱਕ ਕੇ ਮੂੰਹ ਚ ਪਾ ਲਿਆ ਤੇ ਮੈਂ ਕਹਿਆ ਸਣ ਜੀ ਨੁਕਸਾਨ ਕਿੰਨਾ ਕੁ ਹੋ ਗਿਆ ਤੇ ਮੈਨੂੰ ਕਹਿੰਦੇ ਜੀ ਅਜੇ ਤਾਂ ਚੱਲੀ ਜਾਂਦਾ ਇਕੱਠੇ ਹਿਸਾਬ ਲਾਵਾਂਗੇ ਸੋ ਇਸ ਕਰਕੇ ਭਰਾਵੋ ਸਾਢੇ ਤਿੰਨ ਸਾਲ ਜੀ ਬਹੁਤ ਨੁਕਸਾਨ ਹੋ ਗਿਆ ਤੈਨੂੰ ਨੁਕਸਾਨ ਨੂੰ ਰੋਕੀਏ ਆ ਡੇਢ ਸਾਲ ਹੀ ਬਚਾ ਲਈਏ ਜੋ ਉਹਨਾਂ ਨੇ ਕਰਤਾ ਨਾ ਇਹ ਪੰਜਾਬੀਆਂ ਦਾ ਉਹ ਕੁਝ ਨੁਕਸਾਨ ਕਰਤਾ ਕਿ ਜੇ ਪੂਰਾ ਕਰਨ ਵਾਸਤੇ ਬਹੁਤ ਟਾਈਮ ਲੱਗ ਜਾਊਗਾ ਸੋ ਮੇਰੀ ਬੇਨਤੀ ਹੈ ਇੱਕ ਤੁਹਾਡੇ ਜ਼ਮੀਨ ਐਕਵਾਇਰ ਕਰਨ ਦੀ ਗੱਲ ਚੱਲ ਰਹੀ ਜਿਹੜਾ 2600 ਜਾਂ 2400 ਏਕੜ ਜਿਹੜਾ ਇੱਥੇ ਕਰ ਰਹੇ ਪਹਿਲੀ ਗੱਲ ਤਾਂ ਇਹਨਾਂ ਦੀ ਕਿਸੇ ਗੱਲ 'ਚ ਵੀ ਸੀਰੀਅਸਨੈਸ ਨਹੀਂ ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ ਜਿਹੜਾ ਉਸ ਮਹਿਕਮੇ ਦਾ ਮੰਤਰੀ ਉਹ ਕੈਬਨਿਟ ਮੀਟਿੰਗ 'ਚ ਹੈ ਤੁਸੀਂ ਦੇਖ ਲਓ ਔਲਾਦ ਉਹ ਹੈ ਨਹੀਂ ਸੀ ਫਿਰ ਅਗਲੀ ਗੱਲ ਇਹ ਆ ਇਹਨਾਂ ਨੂੰ ਲੋਨ ਨਹੀਂ ਮਿਲ ਰਿਹਾ ਤੁਸੀਂ ਫਾਈਨੈਂਸ ਸੈਕਟਰੀ ਸਾਹਿਬ ਨੇ ਕੱਲ ਚਿੱਠੀ ਕੱਢੀ ਹੈ ਚਿੱਠੀ ਸੇ ਸਰਕੂਲੇਟ ਵੀ ਕਰਾ ਦੇਵਾਂਗੇ ਯਾਜੀ ਕਰਾਉ ਸਰਕੂਲੇਟ ਉਹਨਾਂ ਨੇ ਸਾਰੇ ਮਹਿਕਮਿਆਂ ਕੋ ਜਿਹੜੇ ਪੈਸੇ ਪਏ ਆ ਵਾਪਸ ਮੰਗਾ ਲੇ ਕਿਉਂਕਿ ਸਰਕਾਰ ਕੋਲ ਤੰਗਾਲੀ ਦਾ ਹਾਲ ਹੈ ਖਰਚਾ ਨਹੀਂ ਚੱਲ ਰਿਹਾ ਲੋਨ ਨਹੀਂ ਕਿਤੇ ਮਿਲ ਰਿਹਾ ਇਹਨਾਂ ਨੂੰ ਫਿਕਰ ਹੈ ਅਸੀਂ ਬੀਪੀਆ ਨੂੰ 100000 ਰੁਪਇਆ ਕਿਹਾ ਗਾਉ ਨੂੰ ਸਾalta ਹੀ ਸਾਨੂੰ ਕਿਸੇ ਨੇ ਮੜ ਨਹੀਂ ਦੇਣਾ ਮਹਲਿਆਂ ਚ ਕਲੀਆਂ ਚ ਤੇ ਇਹਨਾਂ ਨੇ ਤੇ ਪੂਟਾ ਦਾ ਪ੍ਰੋਜੈਕਟ ਬਣਾ ਕੇ ਤੇ ਸਿੱਧਾ ਵਰਲਡ ਬੈਂਕ ਤੋਂ ਲੋਨ ਲੈ ਕੇ ਤੇ ਇਹ ਸਾਰਾ ਲੋਨ ਖੱਜਲ ਖਵਾਰ ਕਰਨਾ ਐ ਹੀ ਇਹਨਾਂ ਨੇ ਇਲੈਕਸ਼ਨ ਯਰ ਚ ਇਧਰ ਉਧਰ ਸਿੱਟਣਾ ਸੋ ਇਸ ਕਰਕੇ ਬੇਨਤੀ ਹੈ ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਤਕੜਿਓ ਕੇ ਫੈਸਲਾ ਦੋ ਤੇ ਪੰਜਾਬ ਨੂੰ ਵੀ ਬਚਾਓ ਪੰਜਾਬ ਦਾ ਪੈਸਾ ਵੀ ਬਚਾਓ ਤਾਂ ਆ ਜਿਹੜਾ 24 ਜਰ एकड़ ਇਹਨੂੰ ਵੀ ਬਚਾਓ ਸਾਰੇ ਨੀ ਸਤਕਾਰਯੋਗ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਕੁਸ਼ਲ ਢਿੱਲੋਂ 21 ਢਿੱਲੋਂ ਵਾਈਸ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਮੇਰੇ ਨਾਲ ਗੁਲਬੀਰ ਸਿੰਘ ਗੋਲਡੀ ਜੀ ਸਾਡੇ ਐਕਐਮਐ ਧੂਰੀ ਤੋਂ ਜਿਹੜੇ ਭਗਵੰਤ ਸਿੰਘ ਮਾਨ ਨਾਲ ਇਲੈਕਸ਼ਨ ਲੜੇ ਸੀਗੇ ਸਾਡੇ ਡਿਸਟ੍ਰਿਕਟ ਪਟਿਆਲਾ ਦੇ ਪ੍ਰਧਾਨ ਕੁਸ਼ਵੰਤ ਸਿੰਘ ਟਕਾਣਾ ਜਿਹੜੇ ਤਲਵੰਡੀ ਸਾਬੋਤੋਂ ਇਲੈਕਸ਼ਨ ਲੜੇ ਸੀ ਨਾਲ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਉਹਦੇ ਵੀਰ ਸਿੰਘ ਢੰਡੋ ਕਰਨ ਸਿੰਘ ਮਲੇ ਸਾਡੇ ਸਪੋਕਸਪਰਸਨ ਮਾਡਮ ਅਮਰਿਤ ਗਿੱਲ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਦਾ ਖਾਸ 목적 ਇਹ ਹੈ ਕਿ ਗਰੀਬਾਂ ਜਿਹੜੀ ਐਕਟਿਵ ਇਲੈਕਸ਼ਨ ਹੈ ਕੰਪਨੀ ਨੂੰ ਉਹਨੂੰ 10 ਸਾਲ ਦੇ ਨੀਂਦ ਦੇ 10 ਦੇਣਾ ਹੋ ਗਿਆ ਚਲਦੀ ਤੇ ਬੋਰਡ ਸਾਰੇ ਲੁਧਿਆਣੇ ਵਿੱਚ ਲੱਗੇ ਹੋਏ ਐ ਅਰੋਣਾ ਜੀ ਦੇ ਕਿ 1.5 ਸਾਲ ਚ ਪੂਰਾ ਵਿਕਾਸ ਕਰਾਵਾਂ ਜਾਂ ਤਾਂ ਵਿਕਾਸ ਦੇ ਨਾਲ ਤੇ ਬੋਰਡ ਲੱਗੇ ਆ ਤੇ ਜਾਂ ਆਸ਼ੂ ਜੀ ਦੀ ਨੈਟਿਵ ਕੈਂਪੇਨ ਦੇ ਬੋਲ ਲੱਗੇ ਹੋਰ ਕੋਈ ਵੀ ਉਹਨਾਂ ਨੇ ਆਪਦੀ ਕੈਂਪੇਨ ਨਹੀਂ ਚਲਾਈ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਲੈਕਸ਼ਨ ਤਾਂ ਚਲੋ ਅਨਫੋਰਚੂਨੇਟਲੀ ਐਮਐਲਐਸ ਆਫ ਦੀ ਡੈਥ ਹੋ ਗਈ ਵੈਸਟ ਦੀ ਇਲੈਕਸ਼ਨ ਆਈ ਪਰ ਇਹ ਇਲੈਕਸ਼ਨ ਦਾ ਮੇਨ ਮੁੱਦਾ ਇਹ ਹੈ ਕਿ ਕੇਜਰੀਵਾਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ ਭੇਜਿਆ ਜਾ। ਨਹੀਂ ਤਾਂ ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਲੋੜ ਨਹੀਂ ਸੀ। ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਏਡੀ ਜ਼ਰੂਰਤ ਨਹੀਂ ਸੀ ਐਮ.ਐਲ.ਏ. ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ ਅਰੋੜਾ ਸਾਹਿਬ ਲੜਨ ਤੇ ਲੋਕਾਂ ਨੂੰ ਗਲਤ ਬਿਆਨੀ ਕਰਕੇ ਵੱਡੇ-ਵੱਡੇ ਇਸ਼ਤਿਹਾਰ ਲਾ ਕੇ ਵੱਡੀਆਂ-ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਭੇਜੀਏ। ਉੱਤੇ ਪਾਰਲੀਮੈਂਟ ਵਿੱਚ ਪਹਿਲਾਂ ਤਾਂ ਬੇਨਤੀ ਕਰਨਾ ਚਾਹਉਣਾ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਵੀ ਤੇ ਖਾਸ ਕਰਕੇ ਵੋਟਰ ਸਾਹਿਬਾਨਾਂ ਨੂੰ ਵੀ ਕਿ ਇਹ ਪੰਜਾਬ ਦਾ ਸਭ ਤੋਂ ਪੜਿਆ ਲਿਖਿਆ ਤੇ ਆਗਾ ਬਦੂ ਹਲਕਾ ਜਿਹੜੇ ਛੋਟੇ ਵੋਟਰ ਹੈ ਉਹ ਪ੍ਰੋਗਰੈਸਿਵ ਲੋਕ ਆ ਪੜੇ ਲਿਖੇ ਲੋਕ ਤੇ ਜੋ ਨਾਲ ਫੈਸਲਾ ਦੇਣਾ ਹੈ ਉਦੇ ਉਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਡਿਪੈਂਡ ਕਰਨਾ ਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਮੈਂ ਫਰੀਦਕੋਟ ਤੋਂ ਆ ਇਹ ਬਠਿੰਡੇ ਤੋਂ ਨੇ ਸੰਗਰੂਰ ਤੋਂ ਨੇ ਉਹ ਬਠਿੰਡੇ ਤੋਂ ਨੇ ਉਹ ਮਹਾਲੀ ਤੋਂ ਨੇ ਸਾਰੇ ਪੰਜਾਬੀਆਂ ਨੂੰ ਆਸ ਹੈ ਕਿ ਵੈਸਟ ਵਾਲੇ ਇੱਕ ਵਧੀਆ ਫੈਸਲਾ ਲੈਣਗੇ ਤਾਂ ਕਿ ਪੰਜਾਬ ਨੂੰ ਸਹੀ ਰਾਹ ਦਿਖਾਇਆ ਜਾਵੇ ਸੋ ਸਰਕਾਰ ਦਾ ਕੋਈ ਵੀ ਨੈਰੇਟਿਵ ਨਹੀਂ ਹੈ ਇਹ ਨਵੇਂ-ਨਵੇਂ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪਹਿਲਾਂ ਇਹਨਾਂ ਨੇ ਗੱਲ ਚਲਾਈ ਕਿ ਆਸ਼ੂ ਜੀ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ ਜਿਹਦੇ ਵਿੱਚ ਕੋਈ ਸਚਾਈ ਨਹੀਂ ਸੀ ਫਿਰ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਗੱਲ ਚਲਾਈ ਕਿ ਅਸੀਂ ਇਹਨਾਂ ਨੇ ਗੱਲ ਚਲਾਈ ਕਿ ਜਿਵੇਂ ਨਾ ਕਿਵੇਂ ਜਿਹੜੇ ਸਮਨ ਇਸ਼ੂ ਜੀ ਨੂੰ ਭੇਜੇ ਗਏ ਐ ਵਿਜੀਲੈਂਸ ਵੱਲੋਂ ਉਹ ਸਮਨ ਆਪ ਹੀ ਇਹਨਾਂ ਨੇ ਮੈਨਿਪੂਲੇਟ ਕੀਤੇ ਤੇ ਕਾੜੀ ਵਿੱਚ ਜਦੋਂ ਸਰਕਾਰ ਗਲਤੀ 'ਚ ਕਾੜੀਆਂ ਕਾੜੀ ਨਾਲ ਗਲਤੀਆਂ ਕਰਦੀ ਐ ਸਮਨ ਕੱਢ ਡੀਐਸਪੀ ਨੇ ਤੇ ਸਸਪੈਂਡ ਕਰਤਾ ਕਾੜੀ ਦੇ ਐਸਐਸਪੀ ਸਿਰਫ ਇੱਕ ਨਰੇਟਿਵ ਬਣਾਉਣ ਵਾਸਤੇ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਬੇਨਤੀ ਐ ਪ੍ਰੈਸ ਵਾਲੇ ਮੀਰਾ ਨੂੰ ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਅੱਜ ਸਾਢੇ 3 ਦਿਨ ਸਾਲ ਹੋ ਗਏ ਐ ਫੈਸਲਾ ਇਸ ਗੱਲ ਤੇ ਹੋਣਾ ਕਿ ਸਾਡੇ 3 ਸਾਲਾਂ 'ਚ ਆਪ ਦੀ ਸਰਕਾਰ ਨੇ ਕੀ ਕੰਮ ਕੀਤੇ। ਕੁਝ ਕੀਤਾ ਕਿ ਨਹੀਂ ਕੀਤਾ? ਕੱਲਾ ਗੱਲਾਂ ਜੀ ਰੱਖਿਆ ਕਿ ਲੋਕਾਂ ਨੂੰ ਕੋਈ ਸਵਾਗ ਹੈ। ਸੋ ਅੱਜ ਉਸ ਗੱਲ ਤੇ ਵੋਟ ਵਾਲੇ ਲੋਕਾਂ ਨੇ ਰੈਫਰੈਂਡਮ ਦੇਣਾ ਹੈ ਕਿ ਉਹ ਖੁਸ਼ ਨੇ? ਲਾਅ ਐਂਡ ਆਰਡਰ ਦੀ ਸਿਚੁਏਸ਼ਨ ਤੋਂ ਖੁਸ਼ ਨੇ? ਕੀ ਉਹ ਇੰਡਸਟਰੀਲਿਸਟ ਜਿਹੜੇ ਪਿਛਲੇ 3.5 ਸਾਲਾਂ 'ਚ ਇੰਡਸਟਰੀਲਿਸਟਾਂ ਦਾ ਹਾਲ ਹੋਇਆ ਉਹਦੇ ਤੋਂ ਖੁਸ਼ ਨੇ? ਕੀ ਜੋ ਆਜੀ ਦਫਤਰਾਂ ਵਿੱਚ ਕ腐ਸ਼ਨ ਆ ਜਾਂ ਦਫਤਰਾਂ ਚ ਹਾਲ ਹੈ ਕੀ ਉਹਦੋਂ ਤੇ ਖੁਸ਼ ਨੇ ਇਸ ਗੱਲ ਦਾ ਅੱਜ ਲੋਕਾਂ ਨੇ ਫੈਸਲਾ ਕਰਨਾ ਸੋ ਮੇਰੀ ਬੇਨਤੀ ਹੈ ਕਿ ਵੈਸਟਵਾਲੇ ਸਜਣਾ ਨੂੰ ਕਿ ਅਰੋੜਾ ਸਾਹਿਬ ਦਾ ਤੇ ਆਪ ਸਰਕਾਰ ਦਾ ਪਿਛਲੇ 3.5 ਸਾਲਾਂ ਦਾ ਹਿਸਾਬ ਕਿਤਾਬ ਕਰੋ ਦੇਖੋ ਕਿ ਇਹਨਾਂ ਨੇ ਕੀ ਕੀਤਾ ਕੀ ਇਹਨਾਂ ਦਾ ਵਿਜਨ ਆ ਸਭ ਤੋਂ ਪਹਿਲਾਂ ਮੈਂ ਹੁਣ ਕੈਂਡੀਡੇਟ ਸਾਹਿਬ ਦੀ ਗੱਲ ਕਰਨ ਲੱਗਿਆ ਅਰੋੜਾ ਸਾਹਿਬ ਦੀ ਜਦੋਂ ਅਰੋੜਾ ਸਾਹਿਬ ਕਹਿੰਦੇ ਆ ਕਿ ਮੈਂ ਇੰਡਸਟਰੀ ਨੂੰ ਅੱਗੇ ਲੈ ਕੇ ਜਾਊਗਾ ਅੱਜ ਤੱਕ ਕਦੀ ਅਰੋੜਾ ਸਾਹਿਬ ਮਾੜੀ ਨਾ ਨ ਆਰਡਰ ਸਿਚੁਏਸ਼ਨ ਤੇ ਨਹੀਂ ਬੋਲੇ ਅੱਜ ਤੱਕ ਦੱਸੋ ਬੋਲੇ ਹੋਂ ਦਾ ਕਦੀ ਉਹਨਾਂ ਨੇ ਕਿਹਾ ਹੋਵੇ ਕਿ ਲਾਰਡ ਆਰਡਰ ਦੀ ਸਿਚੁਏਸ਼ਨ ਕਰਕੇ ਇੰਡਸਟਰੀ ਦਾ ਨੁਕਸਾਨ ਹੋ ਰਿਹਾ ਚੇਅਰਮੈਨ ਹੈਵੀ ਇੰਡਸਟਰੀ ਦਾ ਹੁਣ ਆਪ ਦੀ ਸਰਕਾਰ ਨੇ ਇਹਨਾਂ ਦੀ ਸਰਕਾਰ ਨੇ ਲੁਧਿਆਣਾ ਯੂਪੀ ਤੋਂ ਲਿਆ ਕੇ ਇੱਕ ਲੇਡੀ ਦੂਰ ਉਹ ਬੰਦੇ ਨੂੰ ਲਾਇਆ ਅਰੋੜਾ ਸਾਹਿਬ ਕੀ ਗੱਲ ਲੁਧਿਆਣਾ ਵਿੱਚ ਕੋਈ ਵੀ ਸਿਆਣਾ ਇੰਡਸਟਰੀਸ ਨਹੀਂ ਸੀਗਾ ਜਿਹਨੂੰ ਚੇਅਰਮੈਨ ਲਾਇਆ ਜਾ ਸਕਦਾ ਕੀ ਅਰੋੜਾ ਸਾਹਿਬ ਇੱਕ ਬੰਦੇ ਨੂੰ ਚੇਅਰਮੈਨ ਵੀ ਜਿਨਵਾ ਸਕਦੇ ਸੀ ਅੱਜ ਇਹ ਕਹਿ ਰਹੇ ਨੇ ਮੈਂ ਕੰਮ ਕਰਾਉਂਗਾ ਤੇ ਜਿਹੜਾ ਇੰਡਸਟਰੀਅਲ ਟਾਊਨ ਹੈ ਇੰਡਸਟਰੀ ਦਾ ਚੇਅਰਮੈਨ ਯੂਪੀ ਤੋਂ ਲੱਗ ਜਾਏ ਤੇ ਅਰੋੜਾ ਸਾਹਿਬ ਚੁੱਪ ਹੋਣ ਤੇ अरोड़ा ਸਾਹਿਬ ਕਿਸੇ ਬੰਦੇ ਨੂੰ ਲੁਧਿਆਣਾ ਦੇ ਨੂੰ ਚੇਅਰਮੈਨ ਵੀ ਬਿਨਵਾ ਸਕੋ ਸੋ ਮੇਰੀ ਬੇਨਤੀ ਹੈ ਪਿਛਲੇ ਜਦੋਂ ਦੇ ਐਮਪੀ ਬਣਿਆ अरोड़ा ਸਾਹਿਬ अरोड़ा ਸਾਹਿਬ ਨੂੰ ਹੁਣ ਤੱਕ 18 ਕਰੋੜ ਰੁਪਈਆ ਮਿਲਿਆ 18 ਕਰੋੜ ਰੁਪਈਆ ਫੰਡ ਅਲੋਕੇਟ ਹੋਇਆ ਮੇਰੇ ਕੋਲ ਆ ਸਾਰਾ ਜਿਹੜਾ ਸਰਕਾਰੀ ਫਿਗਰ ਉਹ ਹੈ 18 ਕਰੋੜ ਰੁਪਈਆ ਹੈ ਇਹਨਾਂ ਨੂੰ ਫੰਡ ਹੁਣ ਤੱਕ ਅਲੋਕੇਟ ਹੋਇਆ अरोड़ा ਸਾਹਿਬ ਨੂੰ ਤੇ 18 ਕਰੋੜ ਵਿੱਚੋਂ कोरोना साहब ने सिर्फ 7 करोड़ 81 लाख रुपया खर्चया सिर्फ 43% ਆਪਦਾ ਫੰਡ ਖਰਚਿਆ ਜਿਹੜੇ ਡਿਵੈਲਪਮੈਂਟ ਦੀਆਂ ਗੱਲਾਂ ਕਰ ਰਹੇ ਐ ਕਿ ਮੈਂ 1.5 ਸਾਲਾਂ ਚ ਨੇੜੀਆਂ ਲਿਆ ਦੂੰ ਉਹਨਾਂ ਦੀ ਜੇਬ ਚ ਸਰਕਾਰੀ ਪੈਸਾ ਪਿਆ ਉਹਨਾਂ ਤੋਂ ਖਰਚਿਆ ਹੀ ਨਹੀਂ ਗਿਆ ਉਹਨਾਂ ਤੋਂ ਆਪਦਾ ਪੈਸਾ ਨਹੀਂ ਲਾਇਆ ਗਿਆ ਕਿ ਅੱਗੋਂ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸਣਾ ਚਾਹੁੰਦਾ ਜਿਹੜਾ ਖਰਚੇ 7 ਕਰੋੜ 81 ਲੱਖ ਰੁਪਈਆ ਉਹਦੇ ਚੋਂ ਸਿਰਫ 4 ਕਰੋੜ 81 ਲੱਖ ਰੁਪਈਆ ਲੁਧਿਆਣੇ ਦੇ ਖਰਚੇ ਸਿਰਫ 4 ਕਰੋੜ 81 ਲੱਖ ਪਿਛਲੇ ਸੰਵੇਦਨਨ ਰੋੜਾ ਸਭ ਜਦੋਂ ਐਮਪੀਸੀ ਦੇ ਪੰਜਾਬ ਤੇ ਲੁਧਿਆਣੇ ਤੇ ਐਮਪੀਸੀ ਦੇ ਤੇ ਜਿਹੜੀ ਉਹਨਾਂ ਦੀ ਲਿਸਟ ਹੈ ਜਿਵੇਂ ਉਹਨਾਂ ਦੇ ਫੰਡ ਖਰਚੇ ਐ ਮੈਂ ਬੋਰਡ ਪੜਿਆ ਐਡਵਰਟਾਈਜ਼ਮੈਂਟ ਪੜਿਆ ਇਹ ਜ਼ਰੂਰ ਇਸ ਗੱਲ ਤੇ ਧਿਆਨ ਦਿਓ ਉਹਨਾਂ ਵਿੱਚ ਉਹਨਾਂ ਨੇ ਖਾਸ ਕਰਕੇ ਕਿਹਾ ਕਿ ਮੈਂ ਹਸਪਤਾਲਾਂ ਦਾ ਬਹੁਤ ਫਾਇਦਾ ਕੀਤਾ ਨਵੀਂ ਕਰਨ ਕੀਤਾ ਉਹਨਾਂ ਨੇ ਕਿਹਾ ਮੈਂ ਸੜਕਾਂ ਦਾ ਬਹੁਤ ਫਾਇਦਾ ਕੀਤਾ ਉਹਨਾਂ ਨੇ ਕਿਹਾ ਮੈਂ ਸਕੂਲ ਕਾਲਜਾਂ ਦਾ ਬਹੁਤ ਫਾਇਦਾ ਕੀਤਾ ਅਰੋੜਾ ਸਾਹਿਬ ਦੇ ਆਪ ਦੇ ਫੰਡ ਵਿੱਚੋਂ ਸਿਰਫ ਖਰਚੇਆਂ 43% ਦੇ ਗਾਂ ਸੀਰੀਅਲ ਨੰਬਰ 244 ਤੇ ਸੜਕਾਂ ਵਾਸਤੇ ਲੁਧਿਆਣੇ ਟੋਟਲ ਅਰੋੜਾ ਸਾਹਿਬ ਨੇ ਖਰਚੇ 13636 ਰੁਪਏ ਆ ਮੇਰੇ ਕੋਲੇ ਤੁਹਾਨੂੰ ਸਾਰਿਆਂ ਨੂੰ ਭੇਜ ਦਿਆਂਗੇ ਸੀਰੀਅਲ ਨੰਬਰ 244 13636 ਰੁਪਏ ਹੁਣ ਇਹ ਦੇਖ ਲਓ 13 ਹਜ਼ਾਰ ਚ ਸੜਕ ਕਿਵੇਂ ਬਣੂ ਇੱਥੇ ਤਾਂ ਜੇ ਟੋਏ ਆ ਉਹ ਮੇਰੇ ਭਰੇ ਜਾਣੇ ਤੇ ਮੈਂ ਅਰੋੜਾ ਸਾਹਿਬ ਦੇ ਵਿਜਨ ਦੀ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ ਦੱਸ ਰਿਹਾ ਕਿਉਂਕਿ ਜਦੋਂ ਬੰਦਾ ਇਲੈਕਸ਼ਨ ਲੜਦਾ ਇਸ਼ਤਿਹਾਰ ਜਿੰਨੇ ਮਰਜ਼ੀ ਲਈ ਜਾਵੇ ਉਹਦਾ ਕੰਮਾਂ ਦਾ ਲੇਖਾ ਜੋਖਾ ਕਰਨਾ ਪੈਂਦਾ ਪਿਛਲੇ ਸਮੇਂ ਦੌਰਾਨ ਕਰੋਣਾ ਸਾਹਿਬ ਪੰਜਾਬ ਦੇ ਐਮਪੀ ਸੀਗੇ ਹੈਗੇ ਆ ਹੁਣ ਤੇ ਉਹਨਾਂ ਨੇ ਕੀ ਕੀਤਾ ਮੈਂ ਉਹਦੇ ਬਾਰੇ ਦੱਸ ਰਿਹਾ ਹਾਂ ਰਿਕਾਰਡ ਹੈ ਸਭ ਕੁਝ ਸੀਰੀਅਲ ਨੰਬਰ 256 ਉਹਨਾਂ ਨੇ ਕਹਿੰਦੇ ਆ ਕਮਰੇ ਤੇ ਹਾਲ ਸਕੂਲਾਂ ਵਿੱਚ ਤੇ ਕਾਲਜ ਵਿੱਚ ਉਹਦੇ ਤੇ ਖਰਚਿਆ ਜੀ 8275 ਰੁਪਏ ਰੰਗ ਕਰਾਇਆ ਡੈਸਕਾਂ ਨੂੰ ਪਾਡ ਮੈਲਪੈਟ ਅਗਲਾ ਸੀਰੀਅਲ ਨੰਬਰ 269 ਇਹਨੂੰ ਰੂਮ ਹੈ ਨਾ ਹਾਲ ਸਕੂਲਾਂ ਦੇ ਜਾਂ ਜਿਹੜੇ ਹੋਰ ਕੋਈ ਅੰਗਨ ਵਾਲੀਆਂ ਦੇ 3400 ਰੁਪਏ ਕਿਤੇ ਰੰਗ ਕਰਨ ਨੂੰ 3400 ਰੁਪਏ ਦਿੱਤਾ ਹੋਊਗਾ ਅੱਗੇ ਜੀ ਸੀਰੀਅਲ ਨੰਬਰ 287 ਹਸਪਤਾਲ ਜਿਨ੍ਹਾਂ ਦੇ ਵੱਡੇ ਵੱਡੇ ਇਸ਼ਤਿਹਾਰ ਤੁਸੀਂ ਪੜ ਰਹੇ ਹੋ ਕਹਿੰਦੇ ਮੈਂ ਬਹੁਤ ਨਵੀਕਰਨ ਕੀਤਾ ਹਸਪਤਾਲਾਂ ਦਾ ਇਕੁਪਮੈਂਟ ਖਰੀਦਣ ਵਾਸਤੇ